ਇਹ ਬਾਬਾ ਚੂਹੜ ਨਾਥ ਆਵੇ ਇੱਥੇ ਆਹ ਝੰਡਾ ਲਾਇਆ ਵੀ ਐ ਆ ਬਾਬੇ ਦਾ ਇੱਥੇ ਲੈ ਨਾਰੀਅਲ ਮਚਾ ਕੇ ਕਹਿੰਦਾ ਝੰਡਾ ਲਾਇਆ ਵੀ ਐ ਤੇ ਬਾਬਾ ਇੱਥੇ ਆ ਮਟੀ ਬਣਾਈ ਵੀ ਐ ਲੈ ਆ ਲੱਡੂ ਰੱਖੇ ਵੀ ਐ ਇੱਥੇ। ਹਾਂ, ਇਹ ਬਾਬੇ ਨੂੰ ਜਦੋਂ ਬਾਬੇ ਨੂੰ ਪੁੱਛਿਆ ਵੀ ਬਾਬਾ ਜੀ ਇਤਿਹਾਸ ਕੀ ਆ ਬਾਬੇ ਖੇਤਰਪਾਲ ਦਾ ਜਾਂ ਹੋਰ ਸਾਹਿਬ ਜੀ ਦਾ, ਮਾਤਾ ਦਾ, ਬਾਬੇ ਨੂੰ ਕੁਛ ਨਹੀਂ ਪਤਾ। ਕੱਲਾ ਬਾਬਾ ਐਤਵਾਰ ਨੂੰ ਆਉਂਦਾ ਇੱਥੇ, ਪੈਸੇ ਇਕੱਠੇ ਕਰਕੇ ਲੈ ਜਾਂਦਾ, ਚਾਰ ਰੁਪਈਏ ਜਿੰਨੇ ਬਣਦੇ ਆ। ਲੈ ਆ ਲੱਡੂ ਰੱਖੇ ਆ, ਕੀ ਆ ਨਾਰੀਅਲ ਦਾ ਇੱਥੇ ਟੂਣੇ ਕਰਦੇ ਆ। ਕੀ ਇਹ ਲੋਕਾਂ ਨੂੰ ਪਖੰਡਵਾਦ ਚ ਪਾਇਆ? ਚੰਗੇ ਰਾਹ ਤਾਂ ਕੀ ਪਾਉਣਾ ਲੋਕਾਂ ਨੂੰ ਵੀ ਬਾਈ ਬਾਣੀ ਪੜੋ, ਗੁਰੂ ਨਾਲ ਜੁੜੋ। ਨਾਲੇ ਸਿੰਘ ਲੱਗਦਾ ਇਹਨਾਂ ਦੇ ਮਗਰ ਆ, ਮਾਤਾ ਦੇ ਨਾਲ ਕੌਰ ਲੱਗਦਾ ਤੇ ਪਰ ਫਿਰਦੇ ਇਹ ਕਿੱਥੇ ਆ? ਹਿੰਦੂ ਮੁਸਲਮਾਨ ਸਿੱਖਾਂ ਦੇ ਧਰਮ ਚ ਆਉਂਦੇ, ਸਿੱਖ ਹਿੰਦੂਆਂ ਦੇ ਜਾਂਦੇ ਆ ਤੇ ਮੁਸਲਮਾਨਾਂ ਦੇ ਧਰਮਾਂ 'ਚ ਵੜਦੇ ਆ। ਉਹ ਨਗਾਹੇ ਵਾਲੇ ਨੂੰ ਮੰਨਦੇ ਆ, ਕਿਤੇ ਕਿਹੜੇ ਨੂੰ ਮੰਨਦੇ ਆ। ਇਹਨਾਂ ਨੂੰ ਰਾਹ ਨਹੀਂ ਮਿਲਦਾ ਕੋਈ, ਪਰ ਗੁਰੂ ਨੂੰ ਨਹੀਂ ਮੰਨਣਾ ਸੱਚੇ ਨੂੰ। ਇਹ ਆ ਪਖੰਡ।